ਅੱਜ ਸਵੇਰੇ ਸਿਰਫ 25 ਮਿੰਟ ਦੀ ਬਾਰਿਸ਼ ਨੇ ਮੰਡੀ ਚੌਂਕ ਦੇ ਦੁਕਾਨਦਾਰਾਂ ਦਾ ਹਾਲ ਬੇਹਾਲ ਕਰ ਦਿੱਤਾ। ਪਾਣੀ ਦੀ ਨਿਕਾਸੀ ਦਾ ਉਚਿਤ ਪ੍ਰਬੰਧ ਨਾ ਹੋਣ ਕਰਕੇ ਚੌਂਕ 'ਚ ਪਾਣੀ ਰੁਕ ਗਿਆ ਅਤੇ ਦੁਕਾਨਾਂ ਵਿੱਚ ਪਾਣੀ ਵੜ ਗਿਆ, ਜਿੱਥੇ ਦੁਕਾਨਦਾਰਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਜਾਣਕਾਰੀ ਮੁਤਾਬਕ ਚੌਂਕ 'ਚ ਨਾਲਾ ਬਲਾਕ ਹੋਣ ਕਰਕੇ ਪਾਣੀ ਚੌਂਕ ਵਿੱਚ ਇਕੱਠਾ ਹੋ ਗਿਆ। ਲੋਕਾਂ ਨੇ ਦੱਸਿਆ ਕਿ ਹਰ ਵਾਰੀ ਬਾਰਿਸ਼ ਪੈਣ ਤੇ ਇਹੀ ਹਾਲਤ ਰਹਿੰਦੀ ਹੈ। ਰਾਹਗੀਰਾਂ ਦੇ ਵਾਹਨ ਵੀ ਖਰਾਬ ਹੋ ਗਏ। ਉੱਥੇ ਹੀ ਮੰਡੀ ਚੌਂਕ ਵਿੱਚ ਸਮੂਹ ਦੁਕਾਨਦਾਰਾਂ ਅਤੇ ਚੈਂਬਰ ਆਫ ਕਮਰਸ ਦੇ ਚੇਅਰਮੈਨ ਅਨੂ ਗਡੋਤਰਾ ਨੇ ਕਿਹਾ ਕਿ ਸਰਕਾਰਾਂ ਦੇ ਵਿਕਾਸ ਦੇ ਦਾਅਵੇ ਸਿਰਫ ਕਾਗਜ਼ੀ ਹਨ। ਸਾਡੀਆਂ ਦੁਕਾਨਾਂ 'ਚ ਹਰ ਵਾਰ ਬਾਰਿਸ਼ ਦਾ ਪਾਣੀ ਵੜ ਜਾਂਦਾ ਹੈ, ਸਾਰਾ ਬਾਜ਼ਾਰ ਡੁੱਬ ਜਾਂਦਾ ਹੈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਗਿਆ ਮੈਚ। ਆਹ ਵੇਖੋ, ਆ ਗਈ ਹੈ ਨਾ? ਆ ਗਈ ਹੈ ਨਾ ਫੋਟੋ?
ਆ ਗਈ। ਆਹੋ।
ਆ ਜਾਓ ਹੁਣ।
ਆਓ ਨਾ ਦੋ ਚਾਰ ਫੋਟੋ।
ਆ ਦੇਖੋ ਜੀ, ਆ ਗਈ ਹੁਣ, ਆਪੇ ਪਾਉਂਦੀ ਹੈ।
ਨਾ ਕਸਟਮਰ ਆ ਸਕਦਾ, ਨਾ ਕੋਈ ਗੱਲ, ਨਾ ਕੋਈ ਬਾਤ।
ਮੈਂ ਕਹਿੰਦਾ ਇਹ ਲੇਟ ਤੁਰੇ ਨਹੀਂ ਜਾਣ ਡਿਆ ਦਾ, ਤੁਰੇ ਨਹੀਂ ਜਾਣ ਡਿਆ ਦਾ।
ਇਹ ਜੇ ਅੱਧੇ ਘੰਟੇ ਦਾ ਹਾਲ ਹੈ, ਕਿਤੇ 6 ਘੰਟੇ ਪੈਂਦੀ ਤੇ
ਫਿਰ ਬੱਸ ਡੁੱਬ ਜਾਂਦੀ ਦੁਕਾਨਾਂ।
ਟੋਇਆ ਟੋਇਆ ਫਿਰ ਨਿਕਲ ਗਿਆ।
ਇਹ ਜਿਹੜੀ ਸਮੱਸਿਆ ਹੈ ਕਾਫੀ ਦੇਰ ਦੀ ਹੈ ਜੀ।
ਕਿਹੜਾ ਏਰੀਆ ਹੈ?
ਇਹ ਰੇਲਵੇ ਰੋਡ ਮੰਡੀ ਚੌਂਕ ਹੈ ਜੀ। ਇਸ ਰੋਡ ਦੇ ਉੱਤੇ ਕਈ ਹਸਪੀਟਲ ਨੇ, ਰੇਲਵੇ ਸਟੇਸ਼ਨ ਜਿਹੜਾ ਮੇਨ ਆ ਉਹ ਇਸ ਰੋਡ ਦੇ ਉੱਤੇ ਆ। ਇਸ ਰੋਡ ਤੇ ਦੋ ਤਿੰਨ ਸਕੂਲ ਪੈਂਦੇ ਆ, ਬੜੇ ਬੜੇ ਵੱਡੇ ਸਕੂਲ ਨੇ। ਇਹ ਰੋਡ ਦਾ ਹਾਲ ਆ ਕਿ ਇੱਥੇ ਚੌਂਕ ਦੇ ਵਿੱਚੋਂ ਲੰਘਿਆ ਨਹੀਂ ਜਾ ਰਿਹਾ। ਜੰਗਲਾਤ, ਫੋਰੈਸਟ ਡਿਪਾਰਟਮੈਂਟ ਦੇ ਸਾਰੇ ਮਹਿਕਮੇ ਇੱਥੇ ਇਸ ਰੋਡ ਦੇ ਉੱਤੇ ਆ।
ਔਰ ਇੱਥੇ ਦੁਕਾਨਦਾਰਾਂ ਦਾ ਜਿਹੜਾ ਜੀਵਨ ਆ, ਜਨਜੀਵਨ, ਉਹ ਬਿਲਕੁਲ ਅਸਤ ਵਿਅਸਤ ਹੋ ਗਿਆ, ਕਿਉਂਕਿ ਲੰਘਣਾ ਹੀ ਜਾ ਰਿਹਾ ਤੇ ਗਾਹਕ ਜਾਂ ਕੋਈ ਕਸਟਮਰ ਦੁਕਾਨਦਾਰਾਂ ਕੋਲ ਕਿੱਥੋਂ ਆਣਾ?
ਕਿੰਨੀ ਦੇਰ ਬਾਰਿਸ਼ ਦਾ?
ਇਹ ਅੱਧਾ ਘੰਟਾ, 15 ਮਿੰਟ ਬਾਰਿਸ਼ ਪਈ ਹੈ ਤੇ ਇਹ ਹਾਲ ਆ। ਤੇ ਜੇ ਕਿਤੇ 2-3 ਘੰਟੇ ਬਾਰਿਸ਼ ਪੈ ਜੇ ਤੇ ਇੱਥੇ ਤੇ ਮਤਲਬ ਅੱਧੀਆਂ ਅੱਧੀਆਂ ਦੁਕਾਨਾਂ ਹੀ ਡੁੱਬ ਜਾਣ।
ਕਾਰਨ ਕੀ ਹੈ ਪਾਣੀ ਖੜੇ ਹੋਣ ਦਾ?
ਕਾਰਨ ਤੇ ਸਰਕਾਰ ਲੱਭੇ, ਸਫਾਈ ਨਹੀਂ ਹੋ ਰਹੀ। ਕਾਰਨ ਤੇ ਸਰਕਾਰ ਨੇ ਲੱਭਣਾ। ਇਹ ਪਹਿਲੀਆਂ ਵੀ ਸਰਕਾਰਾਂ ਆਈਆਂ ਜਿਹੜੀਆਂ ਰੌਲਾ ਪਾਉਂਦੀਆਂ ਡਿਵੈਲਪਮੈਂਟ ਬਹੁਤ ਹੋਈ, ਇਹ ਉਹਨਾਂ ਦਾ ਵੀ ਹਾਲ ਆ। ਇਹ ਮੌਜੂਦਾ ਸਰਕਾਰ ਦਾ ਵੀ ਵੇਖ ਲਓ ਇਹ ਹਾਲ। ਟੈਕਸ ਸਭ ਤੋਂ ਵੱਧ ਦਿੰਦੇ ਆ ਦੁਕਾਨਦਾਰ, ਸਾਰੇ ਦੁਕਾਨਦਾਰਾਂ ਨੇ ਹਾਊਸ ਟੈਕਸ ਦੇ ਰਹੇ ਆ, ਸਭ ਕੁਝ ਦੇ ਰਹੇ ਆ, ਪਰ ਉਹਨਾਂ ਨੂੰ ਕੋਈ ਸੁਵਿਧਾ ਨਹੀਂ ਮਿਲ ਰਹੀ। ਇਹ ਡੁੱਬਣ ਵਾਲੀ ਸੁਵਿਧਾ ਵਾ। ਇਹ ਤੁਸੀਂ ਦੇਖਿਆ ਕਿੱਦਾਂ ਸਕੂਟਰੀ ਵਾਲਾ ਵਿਚਾਰਾ ਪਾਰ ਕਰਨ ਆਏਗਾ ਤੇ ਕਿੱਦਾਂ ਲਾਹ ਕੇ ਆਇਆ, ਬੰਦ ਹੋ ਗਈ ਸਕੂਟਰੀ ਉਹਦੀ।
ਲੋਕਾਂ ਦੇ ਵਹੀਕਲ ਵੀ ਖਰਾਬ ਹੁੰਦੇ ਆ, ਕਸਟਮਰ
ਵਾਹੀਕਲ ਖਰਾਬ ਹੁੰਦੇ ਆ, ਬਿਮਾਰੀ, ਅੱਜ ਕੱਲ੍ਹ ਤੇ ਡੇਂਗੂ ਬਹੁਤ ਚੱਲਿਆ। ਸਰਕਾਰ ਕਹਿੰਦੀ ਡੇਂਗੂ ਹੈ, ਇਹ ਇੱਥੇ ਵੇਖੋ ਡੇਂਗੂ ਆਪਣੇ ਆਪ ਪੈਦਾ ਹੋਣਾ। ਇਹ ਤੇ ਮਤਲਬ ਲੋਕਾਂ ਨੂੰ ਮਰਨ ਵਾਸਤੇ ਛੱਡਣ ਦੀ ਗੱਲ ਆ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹਨੂੰ ਸਫਾਈ ਕਰਵਾਈ ਜਾਵੇ, ਇਹਦਾ ਜਿਹੜਾ ਮਸਲਾ ਹੱਲ ਕੀਤਾ ਜਾਵੇ। ਐਡੀ ਇੰਪੋਰਟੈਂਟ ਰੋਡ ਆ, ਰੇਲਵੇ ਸਟੇਸ਼ਨ ਵਾਲੀ ਰੋਡ ਆ, ਇਹ ਮਸਲਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਰਿੰਕੂ ਜੀ।
ਕਿਹੜਾ ਰੋਡ ਜੇ ਆ?
ਇਹ ਮੰਡੀ ਚੌਂਕ।
ਕੀ ਸਮੱਸਿਆ ਆ ਰਹੀ ਹੈ?
ਇਹ ਸਾਡੀ ਦੁਕਾਨ ਹੈ ਤੇ ਪਾਣੀ ਇਹ ਅੱਧਾ ਘੰਟਾ ਮੀਂਹ ਪੈ ਜਾਏ ਤੇ ਬਹੁਤ ਇਕੱਠਾ ਹੋ ਜਾਂਦਾ ਪਾਣੀ, ਲੰਘਣ ਦੀ ਬੜੀ ਦਿੱਕਤ ਹੈਗੀ ਆ। ਹਾਂਜੀ, ਗਾਹਕ ਗੂਹਕ ਤਾਂ ਆਉਂਦਾ ਹੀ ਨਹੀਂ ਜੀ, ਕੋਈ ਵੀ ਆਉਂਦਾ। ਹਾਂਜੀ ਹਾਂਜੀ, ਦੁਕਾਨਾਂ ਦੇ ਅੰਦਰ ਵੜ ਜਾਂਦਾ। ਮੈਂ ਤੇ ਕਹਿੰਦਾ ਵੀ ਆਹ ਜਿਹੜੀ ਨਾਲੀ ਜਿਹੜੀ ਬਿਲਕੁਲ ਸਿੱਧੀ ਆ, ਉਹ ਤੋੜ ਤੋਂ ਨਿਕਲੇ ਜਿਹੜਾ ਪਾਣੀ।
ਨਾਲਾ ਬਲੌਕ ਹੋਇਆ?
ਹਾਂਜੀ, ਨਾਲਾ ਬਲੌਕ ਹੋ ਗਿਆ।
ਮੇਰਾ ਨਾਮ ਭਵਿਆ ਮਹਾਜਨ ਹੈ, ਮੈਂ ਲਕਸ਼ਮੀ ਆਟੋਮੋਬਾਈਲ ਤੋਂ ਹਾਂ। ਇਹ ਤੁਸੀਂ ਦੇਖ ਸਕਦੇ ਹੋ ਸੜਕ ਦਾ ਕਿੰਨਾ ਬੁਰਾ ਹਾਲ ਹੈ। ਇਹ ਮਤਲਬ ਕਿੰਨੇ ਸਾਲਾਂ ਤੋਂ ਇਸ ਤਰ੍ਹਾਂ ਹੀ ਚੱਲਦਾ ਆ ਰਿਹਾ। ਸਾਰੇ ਦੁਕਾਨਦਾਰ ਦਾ ਕਾਰੋਬਾਰ ਹਿੱਟ ਹੁੰਦਾ ਇਹਦੇ ਨਾਲ, ਇਨਫੈਕਸ਼ਨ ਵੀ ਫੈਲਦੀ ਹੈ। ਇੰਨੇ ਸਕੂਲ ਹੈ, ਇੰਨੇ ਹਸਪੀਟਲ ਹੈ। ਸਰਕਾਰ ਨੂੰ ਇਸ ਰੋਡ ਵੱਲ ਧਿਆਨ ਦੇਣਾ ਚਾਹੀਦਾ ਜੀ, ਡਿਵੈਲਪਮੈਂਟ ਕਰਨੀ ਚਾਹੀਦੀ ਹੈ ਇਸ ਏਰੀਆ ਦੀ।
ਸਰਕਾਰ ਤੇ ਪਿਛਲੀ ਸਰਕਾਰਾਂ ਵੀ ਕਹਿੰਦੇ ਨੇ ਕਿ ਡਿਵੈਲਪਮੈਂਟ ਬੜੀ ਹੋਈ ਗੁਰਦਾਸਪੁਰ।
ਪਰ ਸਾਨੂੰ ਤਾਂ ਡਿਵੈਲਪਮੈਂਟ ਇੱਥੇ ਚਾਹੀਦੀ ਹੈ ਨਾ, ਸਾਨੂੰ ਬਾਹਰ ਦਾ ਨਾ ਕੀ ਲੈਣ ਦਾ, ਸਾਨੂੰ ਮੌਕੇ ਦੇ ਸਾਹਮਣੇ ਚਾਹੀਦਾ ਜੋ ਹੈਗਾ।
ਹੋਰ ਦੁਕਾਨਦਾਰ ਲਾਗੇ ਪਾਣੀ ਵੀ ਵਿੱਚ ਆਇਆ?
ਹਾਂਜੀ ਹਾਂਜੀ, ਤੁਸੀਂ ਦੇਖ ਸਕਦੇ ਹੋ ਤੁਹਾਡੇ ਪਿੱਛੇ ਦੁਕਾਨ ਦੇ ਅੰਦਰ ਪਾਣੀ ਚੱਲ ਗਿਆ ਦਾ, ਤੇ ਮਤਲਬ ਦੁਕਾਨਦਾਰ ਦੇ ਰੋਜ਼ਗਾਰ ਕਿੱਥੋਂ ਕਰੇਗਾ ਛੋਟਾ ਦੁਕਾਨਦਾਰ?
ਕਿੰਨੀ ਕੁ ਘੰਟੇ ਮੀਂਹ ਪਿਆ ਜੀ ਪਾਣੀ?
ਇਹ ਅੱਧਾ ਘੰਟਾ ਮੀਂਹ ਪਿਆ ਤੇ ਜੇ 2-3 ਦਿਨ ਮੀਂਹ ਪਏ ਤੇ ਇੱਥੇ ਤਾਂ ਕੰਮ ਹੀ ਖਤਮ ਹੋ ਜੇ ਸਾਰਾ।
ਕੀ ਮੰਗ ਕਰਦੇ ਹੋ ਸਰਕਾਰ?
ਆਪਾਂ ਇਹ ਚਾਹੁੰਦੇ ਕਿ ਇਹਦਾ ਜਲਦੀ ਤੋਂ ਜਲਦੀ ਸੋਲੂਸ਼ਨ ਸੀਵਰੇਜ ਜਿਹੜਾ ਇਹਦਾ ਪੈਣਾ ਚਾਹੀਦਾ ਇਸ ਏਰੀਆ ਦਾ, ਉਹੀ ਹੱਲ ਹੈ ਇਹਦਾ ਬੈਸਟ।